ਜੈ ਮਾਂ ਚਿੰਤਪੁਰਨੀ ਜੀ ਸਾਰਿਆਂ ਨੂੰ।
ਦੋਸਤੋ, ਕਹਿੰਦੇ ਆ ਕਿ ਦੁਨੀਆ ਰੰਗ ਬਰੰਗੀ ਹੈ ਤਾਂ ਹੀ ਸੋਹਣੀ ਲੱਗਦੀ ਹੈ, ਪਰ ਅਕਸਰ ਜਦੋਂ ਇਨਸਾਨ ਬੰਦਾ ਚਾਲੀ ਪੰਜਾਹ ਸਾਲ ਦਾ ਹੋ ਜਾਂਦਾ, ਉਦੋਂ ਆਪਣੀ ਜ਼ਿੰਦਗੀ ਦੇ ਰੰਗ ਖੋ ਦਿੰਦਾ, ਕਹਿੰਦੇ ਕਿ ਹੁਣ ਜ਼ਿੰਦਗੀ ਬੇਰੰਗੀ ਹੋ ਗਈ। ਪਰ ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਨਾਲ ਸ਼ਖਸ ਨਾਲ ਮਿਲਾਉਂਦੇ ਹਾਂ ਜਿਹਨੇ ਉਮਰ ਤਾਂ ਹੈਗੀ ਆ ਪੰਜਾਹ ਸਾਲ ਤੋਂ ਉੱਤੇ, ਪਰ ਆਪਣੀ ਜ਼ਿੰਦਗੀ ਦੇ ਰੰਗ ਬਰਕਰਾਰ ਰੱਖੇ ਆ, ਬਲਕਿ ਆਪਣੇ ਹੱਥਾਂ ਨਾਲ ਭਰੇ ਆ। ਮਿਲਾਉਂਦੇ ਹਾਂ, ਗੱਲਬਾਤ ਤਮਾਮ ਕਰਦੇ ਹਾਂ, ਪਰਸਨੈਲਿਟੀ ਕਿਹੜੀ ਆ ਉਹ ਉਹ ਸਾਰੀ ਗੱਲਬਾਤ ਮਿਲਾਵਾਂਗੇ ਤੁਹਾਨੂੰ ਤੇ ਕੀ ਕਰਦੇ ਨੇ, ਕੀ ਇਹਨਾਂ ਦਾ ਲਾਈਫ style ਹੈ, ਵੱਖਰਾ ਲਾਈਫ style ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਦੀਪਕ ਨਾਗਪਾਲ ਜੀ। ਇਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ ਦੀਪਕ ਜੀ।
ਜੈ ਮਾਂ ਚਿੰਤਪੁਰਨੀ ਜੀ ਸਾਰਿਆਂ ਨੂੰ।
ਅੱਛਾ ਨਾਗਪਾਲ ਸਾਹਿਬ, ਇਹ ਵੱਖਰੀ ਲੁੱਕ ਦਾ ਰਾਜ ਕੀ ਹੈ? ਕੀ ਗੱਲ ਕੀ, ਕਿਸ ਤਰ੍ਹਾਂ ਮਤਲਬ ਕੀ ਜਾਗਿਆ? ਪਹਿਲਾਂ ਤਾਂ ਉਹਦਾ ਨਾਮ ਤਾਂ ਪਤਾ ਲੱਗ ਗਿਆ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਪੰਜਾਹ ਪਲੱਸ ਹੈ ਜੀ। ਹਾਂ, ਪੰਜਾਹ ਉਣੰਜਾ, ਪੰਜਾਹ ਪੰਜਾਹ ਪਲੱਸ ਮੰਨ ਕੇ ਚੱਲੋ ਜੀ।
ਜਿਹੜੀ ਤੁਸੀਂ ਲੁੱਕ ਬਣਾਈ ਹੈ, ਇਹ ਤਾਂ ਮੁੰਡਿਆਂ ਖੁੰਡਿਆਂ ਨੂੰ ਝਟਕਦੇ ਹੁੰਦੇ ਹਾਂ ਆਪਾਂ ਵੀ ਆਹ ਕੀ ਵਾ ਜਲੂਸ ਕੱਢਿਆ, ਪਰ ਤੁਸੀਂ ਇੱਕ ਵੱਖਰੀ ਲੁੱਕ ਬਣਾ ਕੇ ਰੰਗ ਭਰ ਰੱਖਿਆ ਵੀ ਜ਼ਿੰਦਗੀ 'ਚ ਹੈ ਵੀ ਬਰਕਰਾਰ ਰੱਖਿਆ ਇਸ ਉਮਰ ਦੇ ਵਿੱਚ, ਰਾਜ ਕੀ ਹੈ?
ਰਾਜਾ ਜੀ, ਜ਼ਿੰਦਗੀ 'ਚ ਬੰਦੇ ਨੂੰ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਸਰ। ਐਂ ਨਹੀਂ ਹੈ ਸਾਰੀ ਉਮਰ ਆਪਾਂ ਕੰਮ ਹੀ ਕਰੀ ਜਾਈਏ, ਆਹ ਤਾਂ ਇੰਜੋਏ ਕਰੋ ਜ਼ਿੰਦਗੀ ਦਾ ਜੀ। ਤੁਸੀਂ ਅੰਗਰੇਜ਼ ਲੋਕ ਦੇਖੇ ਜੀ, ਉਹ ਛੇ ਮਹੀਨੇ ਕਮਾਉਂਦੇ ਜੀ, ਛੇ ਮਹੀਨੇ ਐਸ਼ ਕਰਦੇ ਖਾਂਦੇ ਆ, ਉਹ ਜੋੜਦੇ ਨਹੀਂ। ਆਪਣ ਦਾ ਆਹ ਮੁੰਡੇ ਦਾ ਜੋੜਦੀ ਹੈ, ਪੋਤੇ ਦਾ ਜੋੜਦੀ ਹੈ, ਇੱਥੇ ਪਲਾਟ ਲੈ ਲਿਆ, ਉੱਥੇ ਪਲਾਟ ਲੈ ਲਿਆ, ਆਹ ਆਹ ਜਗ੍ਹਾ 'ਤੇ ਪਲਾਟ ਲੈ ਲਿਆ, ਇਹਦੇ ਸ਼ੋਰੂਮ ਲੈ ਲਿਆ, ਆਹ ਦਾਦੇ ਦੇ ਨਾਂ, ਆਹ ਕੁੜੀਆਂ ਦੇ ਨਾਂ ਕਰਾ ਦੇ, ਆਹ ਕਰਾ ਦੇ ਯਾਰ। ਇਹ ਆਪੇ ਅਸੀਂ ਵੀ ਆਪੇ ਕਮਾਇਆ। ਮੇਰਾ ਪਿਓ ਹੈ ਨਹੀਂ ਜੀ, ਇਹ ਦੋ ਸਾਲ ਦੇ ਗੁਜ਼ਰ ਗਿਆ ਜੀ। ਮੈਂ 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 ਜ਼ੀਰੋ ਪੁਆਇੰਟ 'ਤੇ ਉੱਠਿਆ ਜੀ। ਮੈਂ ਸੌ ਰੁਪਏ ਦਿਹਾੜੀ 'ਤੇ ਮੈਂ ਸਟੈਂਡ 'ਤੇ ਬਠਿੰਡੇ ਗੱਡੀ ਚਲਾਉਂਦਾ ਰਿਹਾ ਜੀ। ਮੈਨੂੰ ਬਠਿੰਡਿਆਂ ਨੇ ਬਹੁਤ ਸਾਥ ਦਿੱਤਾ ਹੈ। ਬਠਿੰਡੇ ਜਿੰਨੇ ਸ਼ਹਿਰ ਦੇ ਲੋਕ ਹੈ, ਹੋਰ ਹੈ, ਉਹਨਾਂ ਬਹੁਤ ਸਾਥ ਦਿੱਤਾ ਹੈ ਮੈਨੂੰ, ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ ਮੈਂ। ਮੈਨੂੰ ਉਹਨਾਂ ਨੇ ਇੰਨਾ ਕੰਮ ਦਿੱਤਾ ਜੀ ਸ਼ਹਿਰ ਦਿਆਂ ਨੇ। ਡਰਾਈਵਰੀ ਕਰਦਾ ਸੀਗਾ, ਮੈਨੂੰ ਲਾਇਕ ਕਰਨ ਲੱਗ ਗਏ। ਮੈਂ ਭੁੱਚੋ ਤੋਂ ਚੱਲ ਕੇ ਇੱਥੇ ਗੱਡੀ ਚਲਾਉਣ ਆਉਣਾ ਜੀ। ਮੈਨੂੰ ਨੱਬੇ ਨੜਿਨਵੇਂ ਮੈਨੂੰ ਕੰਮ ਮਿਲਦਾ ਸੀਗਾ ਜੀ। ਕਿਸੇ ਨੇ ਕਹਿ ਤਾ ਨਾਗਪਾਲ ਆ ਯਾਰ ਆਹ ਲੈ ਪੈਸੇ ਯਾਰ, ਪਾਣੀ ਦੀ ਬੋਤਲ ਲਿਆ ਦੇ ਜਾਂ ਜੂਸ ਦੀ ਬੋਤਲ ਲਿਆ ਦੇ, ਉਤਰੇ ਲਿਆ ਦੇ। ਜਾਂ ਆਮ ਕਿਸੇ ਡਰਾਈਵਰ ਨੂੰ ਕਹਿ ਦਿਓ ਜੀ ਆਹ ਲਿਆ ਦੇ, ਕਈ ਤਾਂ ਡਰਾਈਵਰ ਹੈਗੇ ਚੰਗੇ, ਬੋਤਲ ਲਿਆਉਂਦੇ ਆ, ਕਈ ਕਹਿੰਦੇ ਬਈ ਸਾਡਾ ਕੰਮ ਹੀ ਨਹੀਂ।
ਮੈਂ ਟੇਚੀ ਚੱਕ ਕੇ ਰੱਖ ਦਿੰਦਾ ਜੀ, ਅਗਲਾ ਅੰਦਰੋਂ ਟੇਚੀ ਚੱਕ ਲੈਣਾ। ਕੀ ਘਸ ਗਏ ਜੀ। ਲੋ- ਜੇ ਉਹਨਾਂ ਨੂੰ ਆਪਾਂ ਕੰਮ ਕਰਕੇ ਦਿਖਾਇਆ ਕੀਤਾ ਹੈ, ਉਹੀ ਲੋਕ ਹੁਣ ਮੈਨੂੰ, ਪਹਿਲਾਂ ਤਾਂ ਮੈਂ ਬਾਹਰ ਬਹਿੰਦਾ ਹੁੰਦਾ ਸੀਗਾ ਜੀ।
ਕਹਿੰਦੇ ਨੀਵੇਂ ਨੂੰ ਹੀ ਫਲ ਲੱਗਦੇ ਹੁੰਦੇ ਆ।
ਹਾਂ ਹਾਂਜੀ ਹਾਂ ਸਰ, ਪਹਿਲਾਂ ਤਾਂ ਮੈਂ ਅਗਲੇ ਦੀ ਥੜੀ ਤੇ ਬਹਿੰਦਾ ਸੀ ਬਾਹਰ, ਜਿਹੜੇ ਲੱਗੇ ਤੁਸੀਂ ਆਮ ਦੇਖਦੇ ਆ ਲੋਕਾਂ ਦੇ ਡਰਾਈਵਰ, ਤੁਸੀਂ ਨੱਬੇ ਪਰਸੈਂਟ ਦੇਖ ਲਿਓ ਜਿਹਨੇ ਡਰਾਈਵਰ ਉਹਨਾਂ ਦੇ ਬਾਹਰ ਬੈਠੇ ਹੁੰਦੇ, ਕਾਰਾਂ 'ਚ ਥੜੀ ਤੇ ਬੈਠੇ ਹੁੰਦੇ ਆ। ਤੇ ਮੈਂ ਹੁਣ ਮੇਰਾ ਕਾਰੋਬਾਰ ਇਹੋ ਜਿਹਾ ਤੋਰ ਰਿਹਾ, ਉਹਨਾਂ ਨਾਲ ਸੋਫੇ ਤੇ ਬਹਿ ਕੇ ਮੈਂ ਚਾਹ ਕੌਫੀ ਪੀਂਦਾ ਜੀ।
ਕਾਰੋਬਾਰ ਹੈ ਹੁਣ ਜੀ, ਹੁਣ ਸਾਨੂੰ ਤਾਂ ਪਤਾ, ਚਲੋ ਲੋਕਾਂ ਨੂੰ ਥੋੜ੍ਹਾ ਦੱਸ ਦਿਓ, ਦਰਸ਼ਕਾਂ ਨੂੰ ਵੀ ਕਾਰੋਬਾਰ ਕੀ ਹੈ। ਵੈਸੇ ਤਾਂ ਬਹੁਤੇ ਲੋਕਾਂ ਨੂੰ ਤੁਹਾਨੂੰ ਦੇਖਿਆ, ਪਰ ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਵਾਸਤੇ ਥੋੜ੍ਹੀ ਇੰਟਰੋਡਕਸ਼ਨ ਦੇ ਦਿਓ, ਅੱਜ ਕੱਲ੍ਹ ਕੀ ਕਰਦੇ ਹੋ?
ਮੇਰਾ ਹਾਂਜੀ ਜੀ, ਮੇਰਾ ਕਾਰੋਬਾਰ ਹੈ ਜੀ ਈਵੈਂਟ ਮੈਨੇਜਮੈਂਟ ਦਾ, ਇੱਕ ਮੇਰਾ ਸਿਕਿਉਰਿਟੀ ਦਾ, gunman, bouncer, bodyguard, all India ਮੇਰਾ ਕੰਮ ਹੈ ਜੀ। ਪੰਜਾਬ ਦਾ ਮੇਰਾ ਲਾਇਸੈਂਸ ਬਣਿਆ ਹੋਇਆ ਜੀ ਅਤੇ ਵਧੀਆ ਕਾਰੋਬਾਰ ਹੈ ਜੀ। ਵਧੀਆ ਬੱਚੇ ਨਸ਼ਾ ਵੀ ਛੁਡਾਉਣਾ ਜੀ, ਬੱਚਿਆਂ ਦਾ ਨਸ਼ਾ ਨਾ ਕਰੋ ਅਤੇ ਬੰਦੇ ਦੇਖੋ ਕਿਵੇਂ ਕੰਮ ਕਰ ਰਹੇ। ਜਿਹੜਾ ਮਾੜਾ ਮੋਟਾ ਕਰਦਾ, ਜਿਹੜਾ ਸਾਡੇ ਨਾਲ ਆਉਂਦਾ, ਹੁਣ ਅਸੀਂ ਜਿਹੜਾ ਪਤਾ ਸਾਨੂੰ ਮਾੜਾ ਮੋਟਾ ਮੁੰਡਾ ਇਹ ਜਾਂ ਸਮੋਕਿੰਗ ਵਗੈਰਾ ਕਰਦਾ, ਹੋਰ ਕਰਦਾ, ਉਹਨੂੰ ਕਹਿੰਦਾ ਵੀ ਸਾਡੇ ਕੰਮ 'ਤੇ ਸਮੋਕਿੰਗ ਨਾ ਕਰੀ, ਆਉਣਾ ਆ ਨਹੀਂ ਨਾ, ਉਹ ਕਹਿੰਦਾ ਨਹੀਂ ਕਰਦਾ ਕੁਛ, ਅਸੀਂ ਕਰਨ ਨਹੀਂ ਦਿੰਦੇ ਜੀ। ਇਹ ਲੇਡੀ ਉਹਦੇ ਹੁਣ ਉੱਥੇ ਹੈ, ਹੁਣ ਇਹੀ ਜਗ੍ਹਾ ਖੜਾ ਕਰਦੇ ਜੀ, ਬੰਦਾ ਬੀੜੀ ਦੇ ਬੀੜੀ ਜੀ ਮੈਂ ਸੋਚ ਵੀ ਨਹੀਂ ਸਕਦਾ ਉੱਥੇ ਜੀ।
ਉਹ ਨਾ ਜਿਹੜੀ ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ, ਤੁਹਾਡੇ ਨਾਲ ਰਲਦਾ ਗਾ।
ਹਾਂਜੀ।
ਜੇ ਨਸ਼ੇੜੀਆਂ ਨਾਲ ਉਹ ਨਸ਼ੇ ਨਸ਼ਾ ਕਰੂਗਾ, ਤੁਹਾਡੇ ਨਾਲ ਰਲ ਗਿਆ, ਤੁਹਾਡੇ ਵਰਗਾ ਬਣਨ ਦੀ ਕੋਸ਼ਿਸ਼ ਕਰੂਗਾ।
ਹੁਣ ਜਿਹੜਾ ਮੁੰਡਾ ਹੈ, ਇੱਕ ਮੁੰਡਾ ਸੀਗਾ ਯਾਰ ਦੋਸਤ, ਮੈਂ ਨਾਂ ਨਹੀਂ ਲੈਂਦਾ, ਉਹ ਇੰਨੀਆਂ ਸਿਗਰਟਾਂ ਪੀਂਦਾ, ਬੀੜੀਆਂ ਸਿਗਰਟਾਂ ਪੀਂਦਾ ਸੀ ਜੀ, ਦੋ ਦੋ ਬੰਡਲ ਪੀ ਜਾਂਦਾ ਸੀ। ਮੈਂ ਕਿਹਾ ਮੈਂ ਕਿਹਾ ਮੈਂ ਸੁਧਾਰਦਾ, ਮੇਰੇ ਨਾਲ ਦੋ ਦਿਨ ਗਿਆ, ਉਹ ਘੱਟ ਗਿਆ। ਫਿਰ ਉਹਨੂੰ ਮੈਂ ਚੱਕ ਕੇ ਜੀ ਉਹਨੂੰ ਮੈਂ ਲੇਡੀ ਵਾਲੀ ਥਾਂ ਤੇ ਲਾਉਣ ਲੱਗ ਗਿਆ, ਮੈਂ ਸਟੇਜ ਤੇ ਲਾਤਾ, ਲੈ ਵੀ ਇੱਥੇ ਖੜਾ ਜੀ, ਹਿੱਲੀ ਨਾ। ਹੁਣ ਸਟੇਜ ਤੇ ਬੀੜੀ ਕਿਵੇਂ ਸਾਰੇ ਲੋਕ ਤੁਰੇ ਫਿਰਦੇ ਆ, ਲੇਡੀ ਤੁਰੇ ਫਿਰਦੇ ਆ। ਪੰਜ ਦਿਨਾਂ ਦੀ ਛੱਡਤੀਆਂ ਜੀ ਵੀਡੀਓ ਨੇ ਜੀ, ਹੁਣ ਜਿਸ ਸੀਜ਼ਨ ਚੱਲਦਾ ਜੀ।
ਤੇ ਜਿਹੜਾ ਇਵੈਂਟ ਮੈਨੇਜਮੈਂਟ ਦਾ ਜਿਹੜਾ ਸਿਕਿਉਰਿਟੀ ਤੁਹਾਡਾ ਕੰਮ ਹੈਗਾ ਇਹ, ਤੁਸੀਂ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੇ ਹੋ?
ਹਾਂਜੀ।
ਬਹੁਤੇ ਦੂਰ ਦੂਰ ਤੱਕ ਜਾਂਦੇ ਹੋਵੋਗੇ ਮੇਰੇ ਖਿਆਲ 'ਚ।
ਨਹੀਂ, ਜਾਣੇ ਤਾਂ ਦੂਰ ਦੂਰ ਹੈ ਜੀ, ਪ੍ਰਾਈਵੇਟ ਦਾ ਜੀ ਸਾਨੂੰ ਕੋਈ ਬੁਲਾ ਲੇ ਜੀ, ਤਾਂ ਦਿਹਾੜੀਦਾਰ ਬੰਦੇ ਆ ਜੀ, ਡੇਲੀ ਸਰਵਿਸ ਦਾ ਕੰਮ ਹੈ ਜੀ। ਕੋਈ ਸਾਨੂੰ ਕਹਿੰਦਾ ਨਾ ਪੰਜ ਬਾਊਂਸਰ ਚਾਹੀਦੇ, ਦਸ ਬਾਊਂਸਰ ਚਾਹੀਦੇ ਆ, ਲੇਡੀਜ਼ ਬਾਊਂਸਰ ਚਾਹੀਦੇ ਸਾਡੀ ਲੇਡੀਜ਼ ਪਿੱਛੇ। ਹਾਂ, ਸੈਲੀਬ੍ਰਿਟੀ ਜਾਂਦੇ, ਸਾਨੂੰ ਸੈਲੀਬ੍ਰਿਟੀ ਕਹਿੰਦੇ ਜੀ ਨਾਗਪਾਲ ਜੀ ਜਾਂ ਹੋਰ ਹੈ, ਸਾਨੂੰ ਦਸ ਮੁੰਡੇ ਇੱਥੇ ਚਾਹੀਦੇ, ਉੱਥੇ ਅੱਗੇ ਭੇਜ ਦਿਓ। ਕੁਛ ਤਾਂ ਉਹਨਾਂ ਦੇ ਪਰਸਨਲ ਹੁੰਦੇ ਜੀ ਪੰਜ ਦਸ ਮੁੰਡੇ, ਜੇ ਪੰਜ ਦਸ ਹੋਰ ਚਾਹੀਦੇ ਆ ਉਹ ਸਾਨੂੰ ਕਨੈਕਟ ਕਰ ਲੈਂਦੇ ਆ, ਉਹ ਅਸੀਂ ਅੱਗੇ ਲੈ ਕੇ ਜਾ ਕੇ ਖੜ੍ਹ ਜਾਂਦੇ ਹਾਂ। ਉਹਨਾਂ ਨੂੰ ਦਸ ਕਿਲੋਮੀਟਰ ਤੋਂ ਲੈ ਕੇ ਆਉਣਾ ਜੀ, ਫਿਰ ਉਹ ਦਸ ਕਿਲੋਮੀਟਰ ਤੱਕ ਉਹਨਾਂ ਦੇ ਮਗਰ ਜਾਣਾ, ਜੋ ਨਿਕਲ ਜਾਂਦੇ ਜੀ ਅੱਗੇ ਦਸ ਕਿਲੋਮੀਟਰ ਲੰਘ ਗਏ ਅੱਗੇ, ਫਿਰ ਅਸੀਂ ਉੱਥੋਂ ਵਾਪਸ ਹੋ ਜਾਂਦੇ ਹਾਂ।
ਦੇਖੋ ਜਿਹੜਾ ਜਿਵੇਂ ਤੁਸੀਂ ਲੁੱਕ ਬਣਾਈ ਹੈ, ਇੱਕ ਆਮ ਬੰਦਾ ਜਿਵੇਂ ਚਲੋ ਤੁਸੀਂ, ਮੈਂ ਬਹੁਤ ਵਾਰ ਦੇਖਿਆ ਸਿਰ 'ਤੇ ਉਸ ਤਰ੍ਹਾਂ ਵੀ ਲਵਾਇਆ ਹੋਇਆ, ਉਹ ਅੱਡ ਅੱਡ ਲੁੱਕ 'ਚ ਤੁਸੀਂ ਨਜ਼ਰ ਆਉਂਦੇ ਹੋ।
ਹਾਂਜੀ।
ਵੀ ਇਸ ਤਰ੍ਹਾਂ ਵੱਖਰਾ ਜਿਹਾ ਬਣ ਕੇ ਬਾਜ਼ਾਰ 'ਚ ਨਿਕਲਣ ਵਾਸਤੇ ਬਹੁਤ ਇੱਕ will power ਚਾਹੀਦੀ ਹੈ ਬੰਦੇ 'ਚ, ਵੀ ਲੋਕ ਕੀ ਕਹਿਣਗੇ ਐਂ ਸੋਚਦੇ ਹੋ ਤੁਸੀਂ? ਐਂ ਸੋਚਿਆ ਕਦੇ ਵੀ ਲੋਕ ਕੀ ਕਹਿਣਗੇ ਵੀ ਮੈਂ?
ਲੋਕ ਕਹਿੰਦੇ ਨਹੀਂ, ਲੋਕ ਫੋਟੋਆਂ ਖਿਚਾਉਂਦੇ ਜੀ ਮੇਰੇ ਨਾਲ। ਲੋਕ ਨਾ ਕਿ ਸਕੂਟਰਾਂ 'ਤੇ ਜਾਂਦੇ ਨੇ ਜੀ, ਇੱਧਰ ਕਰਦੇ ਕਰਦੇ ਸਕੂਟਰ ਵਿੱਚ ਹੀ ਮਾਰ ਲੈਂਦੇ ਆ। ਮੈਂ ਖੜ੍ਹ ਜਾਣਾ, ਲੈ ਭਾਈ ਜਿਹਨੇ ਦੇਖਣਾ ਖੜ੍ਹ ਕੇ ਦੇਖ ਲਓ, ਕਿਉਂ ਕਿਸੇ ਦਾ ਨੁਕਸਾਨ ਕਰਨਾ ਹੈ। ਹਾਂ, ਬੱਚੇ ਕੋਈ ਵੀ ਹੈ, ਮੈਂ ਪੈਲਸਾਂ ਹੋਟਲ ਜਾਂਦਾ, ਸਕੂਲਾਂ ਜਾਂਦਾ, ਲੋਕ ਇੰਨੇ ਫੈਨ ਹੁੰਦੇ ਆ ਜੀ। ਮਾਤਾ ਦੀ ਕਿਰਪਾ ਚਿੰਤਪੁਰਨੀ ਦੀ, ਮੈਂ ਕਿਹਾ ਜੀ, ਮੈਂ ਜੀ ਦੁਨੀਆ ਭਰ ਦੇ ਲੋਕ ਫੋਟੋ ਖਿਚਾਉਂਦੇ ਜੀ। ਮੈਂ ਹਾਂਜੀ, ਅੰਗਰੇਜ਼ ਵੀ ਆਉਂਦੇ ਜੀ, ਅੰਗਰੇਜ਼ ਮੇਰੇ ਨਾਲ ਫੋਟੋ ਖਿਚਾਉਂਦੇ ਜੀ, ਲੋਕ ਅੰਗਰੇਜ਼ਾਂ ਨਾਲ ਮੇਰਾ ਜਿੰਨੇ ਕਲਾਕਾਰ ਆ ਕੀ ਕਹਿੰਦੇ ਨਾਗਪਾਲ ਤੇਰੇ ਨਾਲ ਅਸੀਂ ਅਸੀਂ ਆਦਮੀ ਪਹਿਲਾਂ ਅਸੀਂ ਫੋਟੋ ਖਿੱਚਦੇ ਆ ਜਾ ਕੀ ਇਸ ਤਰ੍ਹਾਂ ਹੈਗੀ ਜੀ।
ਇੰਸਪਾਇਰ ਕਿਉਂ ਹੋਏ ਤੁਸੀਂ ਇਹ ਜਿਹੜੇ ਲੁੱਕ ਬਦਲਣ ਵਾਸਤੇ, ਚੇਂਜ ਵਾਸਤੇ? ਕੋਈ ਫਿਲਮਾਂ 'ਚ ਦੇਖਿਆ ਜਾਂ ਕਿਤੇ ਰੈਸਲਿੰਗ 'ਚ, ਕੀ ਅਹ, ਕਿਸ ਤਰ੍ਹਾਂ ਇੰਸਪਾਇਰ ਤੁਸੀਂ ਹੋਏ?
ਜੀ ਮੈਂ ਰੈਸਲਿੰਗ ਨਹੀਂ ਦੇਖਿਆ ਜੀ ਕੁਛ, ਰੈਸਲ ਜੇ ਦੇਖਿਆ ਰੰਗ ਬਰੰਗੇ ਵਾਲ ਜਿਹੇ ਹੁੰਦੇ ਉਹਨਾਂ ਦੇ ਰੈਸਲ ਵਾਲਿਆਂ ਦੇ ਜੀ, ਉਹ ਕੀਤੇ ਜੀ। ਫਿਰ ਜਿਵੇਂ ਕੋਈ ਮੈਂ ਬੰਬੇ ਸਾਈਡ, ਗੋਆ ਸਾਈਡ ਬਾਊਂਸਰ ਜੇ ਗੰਜੇ ਸੀਗੇ ਉਹ, ਫਿਰ ਮੈਂ ਤੁਸੀਂ ਕਹਿੰਦੇ ਗੰਜਾ ਦੇਖਿਆ, ਫਿਰ ਮੈਂ ਸਰ ਗੰਜਾ ਕੀਤਾ ਜੀ, ਉਹਦੇ ਲੁੱਕ ਪੂਰੀ ਬਣੀ, ਮੈਨੂੰ ਲੁੱਕ ਜਚੀ ਨਹੀਂ। ਫਿਰ ਮੈਂ ਕੱਟ ਪਾਉਣ ਲੱਗ ਗਿਆ ਜੀ ਵਾਲਾਂ ਦੇ, ਵਾਲਾਂ ਕੱਟ ਪਾਉਂਦਾ ਪਾਉਂਦਾ ਅਤੇ ਫਿਰ ਮੈਂ ਕਲਰ ਲਾਉਣ ਲੱਗ ਗਿਆ। ਹੁਣ ਇਹੀ ਲੁੱਕ ਬਣੀ ਜੇ ਜੀ ਕਰਦਾ ਕਰ ਰਿਹਾ। ਇਹ ਅਸਲੀ ਵਾਲ ਹੈ ਜੀ।
ਜਿਹੜਾ ਲਿਖਿਆ ਪਿੱਛੇ ਜ਼ੀਰੋ ਸੈਵਨ ਲਿਖਿਆ, ਕੀ ਲਿਖਿਆ ਤੁਹਾਡੇ ਪਿੱਛੇ?
ਇਹ ਜ਼ੀਰੋ ਜ਼ੀਰੋ ਸੈਵਨ ਲਿਖਿਆ ਜੀ, ਮਿਸਟਰ ਬੌਂਡ। ਇਹ ਕਿਸੇ ਟਾਈਮ 'ਤੇ ਮੂਵੀ ਆਈ ਸੀ ਅੰਗਰੇਜ਼ਾਂ ਦਾ ਜਾਸੂਸੀ ਬਹੁਤ ਤਕੜਾ, ਤੁਸੀਂ ਵੀ ਦੇਖੀ ਹੋਊ ਕਿਸੇ ਟਾਈਮ, ਹਾਂ, ਜਸਟ ਬੌਂਡ ਦੀ। ਉਹਦੇ ਕਰਕੇ ਜੀ ਇਹ ਇਹ ਮੈਂ ਤਾਂ ਮੈਂ ਬਹੁਤ ਵੱਡਾ ਫੈਨ ਹੈ, ਬਹੁਤ ਵਧੀਆ ਮੂਵੀ ਸੀ। ਉਹ ਪਤਾ ਨਹੀਂ ਅਰਬਾਂ ਬੰਦਿਆਂ ਨੇ, ਕਰੋੜਾਂ ਬੰਦਿਆਂ ਨੇ ਮੂਵੀ ਦੇਖੀ ਹੋਊ ਤਾਂ, ਬਹੁਤ ਮਸ਼ਹੂਰ ਫਿਲਮ ਹੈ। ਹੋਰ ਵੀ ਹੈ ਨਹੀਂ ਇਹ ਵਰਗੀ ਫਿਲਮ ਨਹੀਂ ਬਣੀ। ਇੱਕ ਰੈਸਲਿੰਗ ਡਬਲਯੂ ਈ ਆਲ ਵਰਲਡ ਹੀ ਦੇਖਦਾ ਜੀ, ਉਹ ਮੈਂ ਪਿੱਛੇ ਆਪਦੇ ਡਬਲਯੂ ਡਬਲਯੂ ਈ ਲਿਖਾ ਰੱਖਿਆ, ਲੋਗੋ ਲਾਇਆ ਹੋਇਆ ਇਸ ਤਰ੍ਹਾਂ ਦਾ।
ਲੁੱਕ ਕਰਕੇ ਬਹੁਤ ਸਾਰੇ ਤੁਹਾਨੂੰ ਆਫਰ ਵੀ ਆਏ ਹੋਣਗੇ ਜੀ, ਫਿਲਮਾਂ ਫਿਲਮਾਂ ਵਿੱਚ ਵੀ ਆਫਰ?
ਹਾਂਜੀ, ਆਹ ਫਿਲਮਾਂ ਮੈਂ ਟੈਲੀ ਫਿਲਮਾਂ 'ਚ ਹੈਗੇ ਜੀ। ਮੈਂ ਇੱਕ ਮੇਰੀ ਬੱਲੀ ਬਲੈਕੀ ਫਿਲਮ ਹੋਣੀ ਹੈ ਜੀ, ਉਹ ਥੋੜ੍ਹੀ ਜਿਹੀ ਰਹਿ ਗਈ। ਉਹ ਜੋ ਗੁਰਤੇਜ ਚਿੱਤਰਕਾਰ ਹੈ, ਮਹਾਂਵੀਰ ਭੁੱਲਰ ਹੈ ਅਤੇ ਜੋਨ ਵਿਟਰ ਹੈ, ਉਹ ਬਣਾਈ ਸੀਗੀ। ਅਤੇ ਪੁੱਛੋ ਆਪਣਾ ਹੈਗਾ ਬੋਬੀ। ਅਤੇ ਇੱਕ ਮੇਰੀ ਬਣੀ ਸੀਗੀ ਐਸ ਪੀ ਪਰਮ ਟੈਲੀ ਫਿਲਮ ਹੈ, ਉਹ ਆਪਣਾ ਦੇਵੀ ਸ਼ਰਮਾ ਨੇ ਬਣਾਈ ਹੈ ਜੀ। ਇੱਕ ਦੇ ਮੈਨੂੰ ਹੋਰ ਰੋਲ ਵੀ ਆਏ ਹੈ, ਉਹ ਹੁਣ ਮੈਂ ਜਾ ਕੇ ਆਊਂਗਾ, ਕੀ ਕਹਿੰਦੇ ਜੀ।
ਅੱਛਾ ਨਾਗਪਾਲ ਜੀ, ਪਰਿਵਾਰ 'ਚ ਕੌਣ ਕੌਣ ਤੁਹਾਡੇ ਹੈਗਾ, ਅਹ, ਦੀ ਗੱਲ ਕਰੀਏ ਤਾਂ?
ਮੇਰੀ ਤਿੰਨ ਬੇਟੀਆਂ ਜੀ, ਇੱਕ ਬੇਟਾ ਜੀ।
ਪਰਿਵਾਰ ਮੈਂ ਇਸ ਕਰਕੇ ਪੁੱਛਿਆ ਜੀ, ਜਿਵੇਂ ਅਹ, ਪਰਿਵਾਰ ਨੇ ਕਦੇ ਇਸ ਲੁੱਕ ਦੇ ਤੁਹਾਡੇ ਕੋਈ ਇਤਰਾਜ਼ ਨਹੀਂ ਕੀਤਾ, ਜਿਵੇਂ ਕੋਈ ਨਾਰਾਜ਼ ਨਹੀਂ ਤੁਹਾਡੇ ਨਾਲ ਹੋਈ?
ਨਹੀਂ ਤਰਾਜਾ ਤਾਂ ਹੁਣ ਬੱਚੇ ਛੋਟੇ ਹੋਣ, ਬੱਚੇ ਤਾਂ ਬਰਾਬਰ ਦੇ ਹੋ ਗਏ ਜੀ।
ਫਿਰ ਵੀ ਕਿਸੇ ਸਪੋਰਟ ਕੀਤੀ ਹੈ ਤੁਹਾਨੂੰ ਕਿ ਇਤਰਾਜ਼ ਕੀਤਾ, ਕੁਛ ਕੀਤਾ ਵੀ ਸਾਡੇ ਲੋਕ ਕੀ ਕਹਿਣਗੇ, ਤੇਰੇ ਪਾਪਾ ਇਹੋ ਜਿਹੇ ਆ ਜਾਂ ਮੇਰਾ ਘਰ ਵਾਲਾ ਤੁਹਾਡਾ ਇਹੋ ਜਿਹਾ ਹੈ?
ਤੁਸੀਂ ਐਂ ਦੱਸੋ ਜੀ, ਮੇਰੀ ਇੰਨੀ ਉਮਰ ਹੋ ਗਈ, ਮੇਰੀਆਂ ਬੇਟੀਆਂ ਹੈ, ਤੁਸੀਂ ਸੋਚ ਨਹੀਂ ਸਕਦੇ ਮੈਂ ਦੋ ਬੇਟੀਆਂ ਮੈਰਿਜ ਕਰਤੀ ਜੀ। ਮੈਂ ਦੋ ਬੇਟੀਆਂ ਮੈਰਿਜ ਕਰਤੀ ਜੀ। ਮੈਂ ਜੋ ਮੈਂ ਪਹਿਲਾਂ ਦੇ ਕੁੜਮ ਕੋਲ ਗਿਆ ਡਬਲ ਹੀ ਜੀ, ਮੈਂ ਜੀ ਉਹਨਾਂ ਨੇ ਮੈਂ ਦੇਖਿਆ ਪਹਿਲਾਂ ਉਹ ਘਬਰਾ ਗਏ, ਕਹਿੰਦੇ ਕੌਣ ਹੈ? ਮੈਂ ਜੀ ਦੇਖੋ ਜੀ, ਮੇਰਾ ਹੈਗਾ ਸਿਕਿਉਰਿਟੀ ਦਾ ਕੰਮ, ਬਾਊਂਸਰਾਂ ਦਾ ਕੰਮ ਹੈ, ਹੋਰ ਹੈ, ਮੈਂ ਜਾਂਦਾ ਜੀ ਬਾਹਰ ਅੰਦਰ ਜ਼ਿਆਦਾ। ਦੇਖੀ ਮੈਂ ਰਹਿਣਾ ਇਹ ਬਣ ਕੇ, ਕੱਲ੍ਹ ਨੂੰ ਤੁਸੀਂ ਆਖੋ ਜੀ ਯਾਰ ਦਾੜ੍ਹੀ ਕਾਲੀ ਕਰ ਆਏ ਆ, ਸਾਨੂੰ ਭੈੜਾ ਲੱਗਦਾ, ਉਹ ਲੱਗਦਾ। ਮੈਂ ਜੀ ਮੈਨੂੰ ਹੁਣੀ ਜਵਾਬ ਦੇ ਦਿਓ ਜੀ, ਕਿਉਂ ਮੇਰਾ ਹੈਗਾ ਬਿਜ਼ਨਸ ਇਹ, ਮੇਰਾ ਕੰਮ ਹੀ ਇਹ ਲੁੱਕ 'ਤੇ ਚੱਲਣ ਲੱਗ ਗਿਆ ਜੀ ਅੱਜ ਅੱਜ ਦੇ ਟਾਈਮ 'ਤੇ। ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਜੀ। ਹੁਣ ਮੈਂ ਗਲੀ 'ਚ ਜਾਂਦਾ, ਲੋਕਾਂ ਦੇ ਹੋਰ ਵੀ ਰਿਸ਼ਤੇਦਾਰ ਹੁੰਦੇ ਆ, ਅੰਦਰ ਬੈਠੇ ਹੁੰਦੇ ਆ। ਜਦੋਂ ਮੈਂ ਜਾਂਦਾ, ਕਈ ਤਾਂ ਬਾਹਰ ਆ ਕੇ ਦੇਖਣ ਦੇ ਆ, ਉਹ ਆ ਗਿਆ ਦੇਖੇ। ਕਈ ਕੁੜਮਾਂ ਦੇ ਘਰੇ ਆਉਂਦੇ ਜੀ ਮਿਲਣ ਆਏ, ਫੋਟੋ ਖਿਚਾਉਣ ਆਏ ਆ। ਉਹ ਕਰਾ ਲਓ, ਕੋਈ ਗੱਲ ਨਹੀਂ, ਉਹ ਵੀ ਖੁਸ਼ ਹੁੰਦਾ ਜੀ।
ਪਾਵਾਂਗੇ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਪਾਵਾਂਗੇ, ਇੰਸਟਾਗ੍ਰਾਮ ਤੇ ਪਾਵਾਂਗੇ, ਫੋਟੋ ਤਾਂ ਪਹਿਲਾਂ ਖਿਚਾਉਂਦਾ ਅਗਲਾ।
ਹਾਂ, ਉਹ ਉਹ ਵੀ ਖੁਸ਼ ਹੋ ਜਾਂਦੇ ਆ, ਕਹਿੰਦਾ ਠੀਕ ਹੈ, ਸਾਡਾ ਗੁਆਂਢ ਮੱਥਾ ਹੁੰਦਾ। ਦੂਜੇ ਕੁੜਮ ਦਾ ਉਹਦੇ ਕੋਈ ਗੱਲ ਨਹੀਂ ਜੀ, ਕਿ ਸਾਨੂੰ ਬਿਜ਼ਨਸ ਕਰਦੇ ਕੋਈ ਕਰੀ ਜਾਵੇ ਜੀ।
ਤੇ ਤੁਸੀਂ ਜਿਹੜਾ ਥੋੜਾ ਅੱਛਾ ਖਾਸਾ ਸਰੀਰ ਹੈ ਜੀ ਚੰਗਾ, ਤੇ ਸਰੀਰ ਵਾਸਤੇ ਵੀ ਕੋਈ ਜਿਮ ਜੁਮ ਜੁਆਇਨ ਤੁਸੀਂ?
ਹਾਂਜੀ, ਪਹਿਲਾਂ ਮੈਂ ਛੋ ਆਪਣਾ ਕਬੱਡੀ ਕੁਬੱਡੀ ਖੇਡਦੇ ਰਹੇ ਹਾਂ ਜਾਂ ਘੋਲ ਘੂਲ ਕਰਦੇ ਰਹੇ ਹਾਂ, ਖੁਰਾਕਾਂ ਖੁਰਾਕ ਖਾਂਦੇ ਰਹੇ ਹਾਂ। ਹੁਣ ਦੇਖੋ ਜੀ, ਮੈਂ ਇਕਵੰਜਾ ਸਾਲ ਦੀ ਉਮਰ ਹੋ ਗਈ, ਪੰਜਾਹ ਇਕਵੰਜਾ ਦੀ ਜੀ। ਹੁਣ ਮੈਂ ਐਡਾ ਸਰੀਰ ਲੈ ਕੇ ਪੈਲਸਾਂ 'ਚ ਮੈਂ ਸਾਰਾ ਦਿਨ ਤੁਰਿਆ ਫਿਰਦਾ ਜੀ। ਹੈ ਹਾਂਜੀ, ਬੋਲੋ ਬੋਲੋ ਬੋਲੋ। ਨਹੀਂ ਨਹੀਂ, ਹੁਣ ਪੈਲਸਾਂ 'ਚ ਤੁਰਿਆ ਫਿਰਦਾ ਜੀ ਮੈਂ। ਕਰੋ ਪੁਆਇੰਟ ਕਰੋ ਗੱਲ, ਕੋਈ ਨਹੀਂ ਕਹਿੰਦੇ।
ਮੈਂ ਕਹਿੰਦਾ ਸੀ ਵੀ ਤੁਹਾਨੂੰ ਇਸ ਲੁੱਕ ਨੂੰ ਦੇਖ ਕੇ, ਸਰੀਰ ਨੂੰ ਦੇਖ ਕੇ ਐਂ ਲੱਗਦਾ ਵੀ ਇਹਦੇ ਵਰਗਾ ਬਣੀਏ ਆਪਾਂ, ਨਾਗਪਾਲ ਸਾਹਿਬ ਵਰਗਾ, ਤੇ ਦੇਖ ਕੇ ਕੋਈ ਇੰਸਪਾਇਰ ਵੀ ਤੁਹਾਨੂੰ ਹੋਇਆ ਹੈਗਾ, ਦੇਖ ਕੇ ਨੌਜਵਾਨ ਜਿਵੇਂ ਹੁੰਦੇ ਅੱਜ ਕੱਲ੍ਹ ਮੁੰਡੇ?
ਹਾਂਜੀ, ਕਈ ਮੁੰਡੇ ਨੇ ਕੱਟ ਕੁੱਟ ਰੱਖੇ ਆ, ਹੋਰ ਰੱਖੇ ਆ, ਉਹਨਾਂ ਨੇ ਪੰਦਰਾਂ ਵੀਹ ਮਹੀਨਾ ਦੋ ਮਹੀਨੇ ਚਲਾਏ ਆ, ਫਿਰ ਉਹ ਛੱਡ ਗਏ। ਉਹ ਕਹਿੰਦੇ ਬਈ ਸਾਨੂੰ ਸਾਡੇ ਘਰੇ ਗਾਲਾਂ ਪੈਂਦੀਆਂ ਜਾਂ ਪਿੰਡ 'ਚ ਪਿੰਡ ਦਾ ਮਾਹੌਲ ਹੋਰ ਹੁੰਦਾ ਜੀ, ਮੰਡੀਆਂ ਦਾ ਹੋਰ ਹੁੰਦਾ, ਸ਼ਹਿਰ ਦਾ ਹੋਰ ਹੁੰਦਾ। ਉਹ ਮੰਡੀਆਂ 'ਚ ਮੈਨੂੰ ਬੋਲਦੇ ਆ ਕੀਤਾ ਕੀਤਾ ਸਰ ਅਨਵੈਲ ਕਰਦੇ ਨੇ ਗੱਲ। ਮੇਰੀ ਲਾਈਫ ਹੈ, ਤੁਸੀਂ ਕਰ ਲਓ।
ਉਹ ਕਹਿੰਦੇ ਨੇ ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ, ਲੋਕਾਂ ਦੇ ਧਿਆਨ ਨਾਲ ਦਿਓ।
ਲੋਕਾਂ ਦਾ ਧਿਆਨ ਨਾ ਦਿਓ। ਹੁਣ ਮੈਂ ਜੀ ਨਾਗਪੁਰ ਰੋਡ ਆਇਆ ਜੀ, ਮੈਂ ਹਿੰਦੂ ਚਾਹੁੰਦੇ ਹਾਂ, ਲੁੱਕ ਮੇਰੀ ਸ਼ੇਖ ਵਾਲੀ ਹੈ। ਹੁਣ ਮੈਨੂੰ ਲੋਕ ਮੁਸਲਮਾਨ ਕਹਿੰਦੇ ਆ, ਕੋਈ ਗੱਲ ਨਹੀਂ, ਅਗਲੇ ਨੂੰ ਇੰਜੋਏ ਕਰੋ, ਅਗਲਾ ਹੱਸਦਾ ਨਾ ਜੀ। ਉਹਦਾ ਅੱਜ ਕੱਲ੍ਹ ਟੈਨਸ਼ਨ ਵਾਲੇ ਲੋਕ ਹੈ, ਅਗਲਾ ਮੈਨੂੰ ਦੇਖ ਕੇ ਹੱਸਦਾ ਵੀ ਹੈ ਤੇ ਖੁਸ਼ ਵੀ ਹੁੰਦਾ ਦੇਖ ਕੇ, ਯਾਰ ਕਿਆ ਚੀਜ਼ ਹੈ।
ਉਹ ਵੀ ਇੱਕ ਮੈਸੇਜ ਆਇਆ ਵੀ ਕੱਪੜਿਆਂ ਦਾ ਧਰਮ ਨਹੀਂ ਹੁੰਦਾ, ਧਰਮ ਆਪਣੇ ਅੰਦਰ ਹੁੰਦਾ ਹੈਗਾ।
ਧਰਮ ਅੰਦਰ ਹੁੰਦਾ
ਜਿਹੜੇ ਆਪਾਂ ਅੰਦਰ ਆ ਉਹੀ ਧਰਮ ਹੈ, ਕੱਪੜੇ ਨੂੰ ਤਾਂ ਧਰਮ ਨਹੀਂ ਕਹਿ ਸਕਦੇ।
ਜੀ। ਸਾਰੇ ਧਰਮ ਦੇਖੋ ਜੀ ਇੱਕੋ ਹੈ ਜੀ, ਸਾਰੇ ਧਰਮ ਇੱਕੋ ਹੈ ਜੀ। ਮੈਂ ਤਾਂ ਕਹਿੰਦਾ ਕੋਈ ਮੰਦਰ ਆਵੇ, ਮਸਜਿਦ ਆਵੇ, ਗੁਰਦੁਆਰਾ ਆਵੇ, ਕੋਈ ਧਰਮ ਆਵੇ, ਉਹਨੂੰ ਨਮਸਕਾਰ ਕਰਨੇ ਕੋਲ ਆਪਣਾ ਧਿਆਓ ਉਹਨੂੰ ਨਮਸਕਾਰ। ਤੇ ਨਹੀਂ ਮੰਨਣਾ ਨਾ ਮੰਨੋ, ਸਿਰ ਝੁਕਾ ਨਹੀਂ ਝੁਕਾਉਣਾ, ਮਾੜਾ ਚੰਗਾ ਨਾ ਬੋਲੋ ਕਿਸੇ ਧਰਮ ਨੂੰ ਜੀ। ਕੋਈ ਵੀ ਧਰਮ ਹੈ, ਕਿਤੇ ਮਾੜਾ ਚੰਗਾ ਨਾ ਬੋਲੋ, ਕਿਸੇ ਸਾਧ ਸੰਤੂ ਨਾਲ ਕੁਛ ਬੋਲੋ। ਕੋਈ ਕਹਿੰਦੇ ਯਾਰ ਆਹ ਸਾਧੂ ਯਾਰ ਪਿਛਲੇ ਦਾਰੂ ਪੀਂਦੇ ਆ, ਤੁਸੀਂ ਲੈਣਾ ਕੀ ਹੈ? ਤੁਸੀਂ ਯਾਰ ਜ਼ਬਾਨ ਕਿਉਂ ਗੰਦੀ ਕਰਦੇ ਹੋ ਜੀ? ਉਹ ਰੱਬ ਦੇਖਦਾ ਜੀ, ਉੱਤੇ ਲਿਖਿਆ ਜਾਂਦਾ ਸਾਰਾ ਕੁਛ।
ਉਹ ਇੱਕ ਜੀ ਬਸ ਲਾਸਟ ਦੇ ਵਿੱਚ ਸਵਾਲ ਹੈ, ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਭਟਕ ਚੁੱਕਿਆ, ਪੰਜਾਬ ਦਾ ਨਹੀਂ ਕਹਿੰਦੇ ਅਸੀਂ, ਸਾਰੇ ਕਿਤੇ ਆ ਇਹ, ਪੰਜਾਬ ਤਾਂ ਵੈਸੇ ਬਦਨਾਮ ਹੀ ਕਰਦਾ ਇਕੱਲਾ, ਤੇ ਨੌਜਵਾਨ ਜਿਵੇਂ ਭਟਕ ਚੁੱਕਿਆ ਹੈਗਾ ਰਸਤੇ ਤੋਂ, ਉਹਨਾਂ ਨੂੰ ਮੈਸੇਜ ਕੀ ਦਵੋਗੇ? ਜਿਵੇਂ ਤੁਹਾਨੂੰ ਅਹ, ਕਿ ਇੰਸਪੀਰੇਸ਼ਨ ਵਾਸਤੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਛੋਟਾ ਜਿਹਾ।
ਪਹਿਲਾਂ ਤਾਂ ਜੀ ਮਾਂ ਪਿਓ ਨੂੰ ਪਿਆਰ ਨਾਲ, ਝਿੜਕ ਕੇ ਨਹੀਂ ਜੀ, ਕੁੱਟ ਕੇ ਨਹੀਂ ਜੀ। ਜੇ ਬੱਚੇ ਦੇ ਅੰਦਰ ਵੜ ਕੇ ਕੁੱਟੋਗੇ ਜਾਂ ਬੰਨੋਗੇ, ਉਵੇਂ ਬੱਚੇ ਨੇ ਸੁਧਰਨਾ ਨਹੀਂ ਜੀ। ਉਹ ਅੱਜ ਕੱਲ੍ਹ ਥੋੜ੍ਹੀ ਜਿਹੀ ਪੀੜ੍ਹੀ ਪੀੜ੍ਹੀ ਦੋ ਹਜ਼ਾਰ ਤੋਂ ਬਾਅਦ ਚੇਂਜ ਹੋ ਗਈ ਜੀ। ਪਿਆਰ ਨਾਲ ਸਮਝਾਓ। ਜਿਹੜੇ ਨਸ਼ੇ ਜ਼ਿਆਦਾ ਕਰਦੇ ਆ, ਨਹੀਂ ਸੰਭਲਦੇ, ਉਹਨਾਂ ਨੂੰ ਸਰਕਾਰਾਂ ਬਹੁਤ ਸਹੂਲਤਾਂ ਦੇ ਰਹੀਆਂ, ਉਹਨਾਂ ਨੂੰ ਸੈਂਟਰ ਛੱਡੋ ਜੀ। ਸੈਂਟਰ ਸੁਧਰ ਕੇ ਆ ਰਿਹਾ, ਉਹਨੂੰ ਚੰਗੀ ਸੰਗਤ 'ਚ ਪਾਓ।
ਉਹਨੂੰ ਚੰਗੀ ਸੰਗਤ 'ਚ ਪਾਓ, ਚੰਗੇ ਬਜ਼ੁਰਗਾਂ 'ਚ ਪਾਓ। ਪਹਿਲੀ ਗੱਲ ਤਾਂ ਕਿਸੇ ਸੰਗਤ 'ਚ ਪਾਉਣ ਦੀ ਲੋੜ ਨਹੀਂ ਜੀ, ਉਹਨੂੰ ਕਾਰੋਬਾਰ ਕਰਾਓ ਜੀ, ਉਹਨੂੰ ਕੋਈ ਦੁਕਾਨ ਕਰਾ ਦਿਓ, ਕਾਰੋਬਾਰ ਕਰਾ ਦਿਓ ਜਾਂ ਕਿਸੇ ਸ਼ੋਰੂਮ 'ਤੇ ਲਵਾ ਦਿਓ ਨੌਕਰੀ। ਜੋ ਬੰਦਾ ਬੱਚਾ ਜੋਬ 'ਤੇ ਜਾਣ ਲੱਗ ਗਿਆ, ਉਹ ਤੁਸੀਂ ਜਾਂਦੇ ਆ ਜਿੰਨੇ ਆਪਣੇ ਬਠਿੰਡੇ ਜ਼ਿਲ੍ਹੇ 'ਚ ਆਲ ਇੰਡੀਆ ਜਿੰਨੇ ਬੱਚੇ, ਜਿੰਨੇ ਸਿਆਣੇ ਮੁੰਡੇ ਕੁੜੀਆਂ ਜਿੰਨੇ ਲੱਗੇ ਆ, ਉਹ ਸਾਰੇ ਕੋਈ ਨਹੀਂ ਕਰਦੇ ਨਾ।
ਉਹ ਬਿਜ਼ੀ ਰੱਖੋ, ਕਹਿੰਦੇ ਵੀ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਉਹ ਉਸ ਕਰਕੇ ਜ਼ਿਆਦਾ ਪ੍ਰੋਬਲਮ ਹੁੰਦੀ।
ਹਾਂ, ਬਿਜੀ ਰੱਖੋ। ਅੱਜ ਤੋਂ ਤੀਹ ਸਾਲ ਪਹਿਲਾਂ ਜੀ ਲੋਕ ਆਪਦੀਆਂ ਲੇਡੀਜ਼ ਨੂੰ ਤਾੜ ਕੇ ਰੱਖਦੇ ਸੀਗੇ, ਉਹਨੂੰ ਬਾਹਰ ਨਹੀਂ ਕੱਢਦੇ ਸੀ, ਬਾਹਰ ਕਰਨਾ ਕੀ, ਇਹ ਬੰਦੇ ਇਹ ਕੰਮ ਕਰਨ ਵਾਲੇ। ਹੁਣ ਅੱਜ ਕੱਲ੍ਹ ਬੱਚੇ, ਲੇਡੀਜ਼ ਬੱਚੇ, ਛੋਟੇ ਬੱਚੇ, ਮੁੰਡੇ ਕੁੜੀਆਂ, ਲੇਡੀਜ਼ ਮੈਰਿਡ ਵੀ ਹੁਣ ਸਾਰਾ ਕੰਮ ਕਰਨਗੇ ਜੀ, ਅਗਲੇ ਦਾ ਫੇਰ ਘਰ ਚੱਲੂਗਾ ਜੀ। ਹੁਣ ਸ਼ੋਰੂਮਾਂ 'ਤੇ ਸੱਠ ਪਰਸੈਂਟ ਸੱਤਰ ਪਰਸੈਂਟ ਜੀ ਸ਼ੋਰੂਮਾਂ 'ਤੇ ਲੇਡੀਜ਼ ਕੰਮ ਕਰ ਰਹੇ ਆ। ਨਾ ਤਾਂ ਉਹਨੇ ਥੋੜ੍ਹੀ ਮੋਟੀ ਤਨਖਾਹ ਘੱਟ ਹੈ ਜੀ, ਨਾਲੇ ਕੰਮ ਵਧੀਆ ਕਰ ਰਹੇ ਆ। ਹੁਣ ਕੁੜੀਆਂ ਵੀ ਆ ਰਹੀਆਂ ਕੰਮਾਂ 'ਤੇ ਜੀ, ਮੇਰੇ ਨਾਲ ਵੀ ਆ ਰਹੀਆਂ, ਸਿਕਿਉਰਿਟੀ ਕੰਮਾਂ 'ਤੇ ਵੀ ਆ ਰਹੀਆਂ, ਬੌਂਸਰਾਂ ਕੰਮਾਂ 'ਤੇ ਵੀ ਆ ਰਹੀਆਂ, ਅਤੇ ਨਸ਼ਾ ਦੂਰ ਹੈ, ਬਿਜੀ ਰਹਿਣ ਲੱਗੇ ਬੱਚੇ, ਲੇਡੀਜ਼ ਬੱਚੇ ਸਵੇਰੇ ਜਾਂਦੇ ਆ ਆਪਦਾ ਡਿਊਟੀ ਜਾਂਦੇ, ਡਿਊਟੀ ਆਉਂਦੇ ਆ, ਕੋਈ ਚੁਗਲੀਆਂ ਬੰਦ ਹੋ ਗਈਆਂ ਜੀ। ਮੈਂ ਕਹਿੰਦਾ ਜੀ ਆਲ ਇੰਡੀਆ ਕੰਮ ਕਰਨ, ਤੰਦਰੁਸਤ ਰਹਿਣ, ਨਸ਼ਿਆਂ ਤੋਂ ਦੂਰ ਰਹਿਣ, ਆਪਦੀ ਜ਼ਿੰਦਗੀ ਦਾ ਇੰਜੋਇਮੈਂਟ ਵੀ ਕਰੋ, ਗਲਤ ਨਸ਼ਾ ਕੋਈ ਨਾ ਕਰੋ, ਕੋਈ ਸਮੈਕ ਵਗੈਰਾ, ਚਿੱਟਾ ਵਗੈਰਾ, ਹੈਰੋਇਨ ਵਗੈਰਾ, ਇਹੋ ਜਿਹਾ ਨਸ਼ਾ ਕੋਈ ਨਾ ਕਰੋ, ਆਪਦਾ ਜ਼ਿੰਦਗੀ ਦਾ ਇੰਜੋਇਮੈਂਟ ਕਰੋ। ਹੈਂ, ਜ਼ਿੰਦਗੀ 'ਚ ਆਏ ਦੁਨੀਆ 'ਚ ਚੁਰਾਸੀ ਲੱਖ ਬਾਅਦ ਜਦੋਂ ਆਈ ਹੈ ਜੀ ਇਹ ਪ੍ਰੋਬਲਮ, ਮੁੜ ਕੇ ਜਿਹਨੂੰ ਪਤਾ ਕਦੋਂ ਆਵੇ ਨਾ ਆਵੇ ਕਦੋਂ, ਉਹਦਾ ਕੋਈ ਉਹਦਾ ਕੋਈ ਭੇਦ ਨਹੀਂ ਜੀ। ਇੱਕ ਜੀ ਮੈਂ ਮੈਸੇਜ ਦੇਣਾ ਚਾਹੁੰਦਾ ਇੰਡੀਆ 'ਚ, ਖਾਸ ਕਰਕੇ ਆਪਣੇ ਛੋਟੇ ਪਿੰਡਾਂ 'ਚ, ਮੰਡੀਆਂ 'ਚ, ਜੇ ਤੁਸੀਂ ਸਾਫ਼ ਸੁਥਰਾ ਰੱਖੋ ਜੀ ਸਾਰਾ, ਆਪਦੀ ਗਲੀ ਸਾਫ਼ ਰੱਖੋ, ਕੋਈ ਨਹੀਂ ਆਉਂਦਾ ਗਲੀ ਵਾਲਾ, ਤੁਸੀਂ ਅੱਜ ਕੱਲ੍ਹ ਮੁੰਡੇ ਪੜ੍ਹੇ ਲਿਖੇ ਆ, ਤੁਸੀਂ ਆਪ ਝਾੜੂ ਚੱਕ ਲਓ, ਇਕੱਠਾ ਕਰ ਦਿਓ ਕੂੜਾ, ਸਾਈਡ 'ਤੇ ਰੱਖੋ, ਵੱਡਾ ਡਸਟਬਿਨ ਲਾ ਲਓ, ਡਰੰਮ ਲਾ ਲਓ, ਢੋਲ ਲਾ ਲਓ ਕੋਈ, ਉਹ ਉਹ 'ਚ ਕੂੜਾ ਪਾ ਦਿਓ। ਗਲੀਆਂ ਪਿੰਡਾਂ 'ਚ ਹੈ, ਤੁਸੀਂ ਆਪ ਮਾਰ ਲਓ, ਮੁੰਡੇ ਸਿਆਣੇ ਹੋ ਗਏ, ਮੁੰਡੇ ਪੜ੍ਹੇ ਲਿਖੇ ਆ। ਮੈਂ ਵੀਡੀਓ ਦੇਖਦਾ ਜੀ ਅੱਜ ਕੱਲ੍ਹ ਮੁੰਡੇ ਟਰੈਲੀ ਦੇ ਟਾਇਰ ਪਾ ਕੇ ਨਾਲੀ ਉਹ ਕੱਢ ਕੇ ਲੈ ਕੇ ਜਾਂਦੀ। ਸਾਫ਼ ਮੈਂ ਸਾਫ਼ ਸੁਥਰਾ ਰੱਖੋ ਆਪਣਾ ਆਪਣਾ ਦੇਸ਼,
ਉਹ ਇੱਕ ਸਿਹਤਮੰਦ ਸਿਹਤਮੰਦ ਸਮਾਜ ਦੀ ਸਿਰਜਣਾ ਕਰੀਏ ਆਪਾਂ।
ਸਿਹਤਾਂ ਜ਼ਿਆਦਾ ਦੇਸ਼ ਆਪਣਾ ਸਾਫ਼ ਸੁਥਰਾ ਰਹੇ, ਪਤਾ ਲੱਗੇ ਬਈ ਇੰਡੀਆ ਹੈਗਾ। ਜੇ ਸੋਨੇ ਚਿੜੀ ਕਹਿੰਦੇ ਪਹਿਲਾਂ ਸੋਨੇ ਚਿੜੀ ਹੈ, ਤੇ ਸੋਨੇ ਚਿੜੀ ਹੈ ਜੀ ਆਪਣੀ। ਹਾਂਜੀ,
ਨਾਗਪਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ, ਤੇ ਫਿਰ ਕਦੇ ਮਿਲਾਂਗੇ ਕਿਸੇ ਵੀਡੀਓ।
ਜੈ ਮਾਂ ਚਿੰਤਪੁਰਨੀ।
ਤਾਂ ਦੋਸਤੋ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗਿਆ ਇਹਨਾਂ ਦਾ ਲਾਈਫ ਸਟਾਈਲ, ਸਵੈਗ ਕਿਵੇਂ ਲੱਗਿਆ ਇਹਨਾਂ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਇੱਕ ਬਹੁਤ ਵਧੀਆ ਮੈਸੇਜ ਵੀ ਦਿੱਤਾ, ਇਸ ਪੇਜ ਗੱਲਾਂ ਵੀ ਕੀਤੀਆਂ ਨਾ, ਕੁਝ ਸਿੱਖਣ ਦੀ ਲੋੜ ਹੈ। ਤਾਂ ਫਿਰ ਕਿਸੇ ਦਿਨ ਕਿਸੇ ਹੋਰ ਵੀਡੀਓ ਤੇ ਫਿਰ ਮਿਲਾਂਗੇ, ਮੈਨੂੰ ਦਿਓ ਇਜਾਜ਼ਤ, ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ। ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।